Hello guys, welcome to my new blog. ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਅੱਜ ਰਾਜ ਭਾਜੀ ਹੁਣਾਂ ਤੋਂ ਤੇ ਆਪਾਂ ਲੱਗੇ ਹਾਂ ਗੱਡੀ ਧੋਣ। ਤੇ ਆਹ ਪੈਪ ਪਿਆ ਸੀਗਾ ਇੱਧਰ ਪਲਾਟ 'ਚ, ਉਧਰ ਮੈਂ ਬਾਜਰਾ ਜਿਹਾ ਲਾਇਆ ਸੀ, ਬੂਟੇ ਬੂਟੇ ਨੂੰ ਪਾਣੀ ਲਾਇਆ ਹੈਗਾ ਥੋੜਾ ਜਿਹਾ। ਤੇ ਆਪਾਂ ਇਹਨੂੰ ਲੈਣ ਆਏ ਆ, ਆਪਾਂ ਧੋਣੀ ਗੱਡੀ। ਗੱਡੀ ਧੋ ਕੇ ਤੇ ਫੇਰ ਆਪਾਂ ਚੱਲਦੇ ਆਂ। ਗੱਡੀ ਧੋ ਕੇ ਫਿਰ ਤਿਆਰ ਹੁੰਨੇ ਆਂ। ਗੱਡੀ ਆਪਣੀ ਧੋਤੀ ਗਈ ਆ ਜੀ। ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਭਾਜੀ ਹੁਣਾਂ ਤੋਂ। ਜਸਪ੍ਰੀਤ ਦੇਖੋ ਪਿੱਛੇ ਨੂੰ ਦੇਖਦਾ ਪਿਆ। ਹਾਂਜੀ, ਆਪਾਂ ਗਏ ਆ ਪਹੁੰਚ ਘਰ। ਰੰਗ ਕੀਤਾ ਨਵਾਂ। ਰੰਗ ਹੀ ਭਾਜੀ ਨੇ ਬੜਾ ਸੋਹਣਾ ਜਿਹਾ ਕਰਾਇਆ, ਵਧੀਆ ਲੱਗਦਾ ਉਹਦਾ।
ਆ ਹਨੇਰਾ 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 ਕੀਤਾ।
ਓਏ ਆ ਜਾ ਵੀ ਛੋਟੂ।
ਆਪਾਂ ਗਏ ਕਿਚਨ 'ਚ, ਕਿਚਨ 'ਚ ਬਣ ਰਹੇ ਆ ਪਕੌੜੇ। ਮੈਂ ਤਾਂ ਮਜ਼ਾਕ ਹੀ ਕੀਤਾ ਹੈਗਾ ਹਰਜੋਤ ਨੂੰ, ਮੈਂ ਕਿਹਾ ਪਕੌੜੇ ਪਕੌੜੇ ਬਣਾ ਕੇ ਰੱਖ, ਮੈਂ ਆ ਗਿਆ, ਤਾਂ ਉਹ ਸੱਚੀ ਲੱਗੇ ਹੋਏ।
ਕੋਈ ਨਹੀਂ, ਮੈਂ ਇੱਦਾਂ ਹੀ ਖਾ ਲੈਂਦਾ।
ਮੈਂ ਕਿਹਾ ਇੱਥੇ ਕਰ।
ਰਾਜੂ ਨੂੰ ਦਿੱਤਾ।
ਨਹੀਂ, ਮੈਂ ਨਹੀਂ ਖਾਣਾ, ਮੈਂ ਭਾਜੀ ਡਾਈਟ ਤੇ ਆ, ਭਾਜੀ ਨਹੀਂ ਖਾਂਦਾ।
ਖਾਂਦਾ ਨੀ। ਮੈਂ ਰੋਟੀ ਖਾਧੀ ਲੇਟ।
ਲੱਗੇ ਆ ਗੇਮ ਖੇਡਣ, ਦੇਖਦੇ ਆ ਕੀ ਬਣਦਾ ਗੇਮ ਵਿੱਚ।
ਗੇਮ ਦਾ ਨਾਂ ਤਾਂ ਦੱਸੋ ਕੀ ਆ?
ਗੇਮ ਦਾ ਨਾਂ ਸਾਨੂੰ ਨਹੀਂ ਪਤਾ ਕੀ ਆ, ਇਹ ਸਾਡੇ ਬੱਚਿਆਂ ਨੂੰ ਪਤਾ, ਛੋਟਿਆਂ ਛੋਟਿਆਂ ਨੂੰ ਕੀ ਆ।
ਅਰੇ ਸਾਨੂੰ ਗੇਮਾਂ ਦਾ ਬਸ ਪਤਾ।
ਇੱਧਰ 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 Cartoon ਦੇਖ ਹੋ ਰਹੇ ਆ ਜਸਪ੍ਰੀਤ ਦੇ, ਇੱਧਰ ਅਮਰੂਦ ਖਾ ਹੋ ਰਿਹਾ ਆ।
ਨਹੀਂ, ਇਹ ਤਾਂ
ਇੱਧਰ ਵੀ।
ਇਹ ਮੇਰਾ ਪੋਤਾ।
ਚੱਲ ਫੜ, ਬਣਾ ਮਾੜਾ ਜਿਹਾ, ਇਹ ਗੇਮ ਖੇਡੀਏ ਮਾੜਾ ਜਿਹਾ। ਜਲਦੀ ਜਲਦੀ ਖੇਡਣੇ ਆ।
ਇੱਕ ਇੱਕ ਕੱਢਣਾ, ਚੀਟਿੰਗ ਨਹੀਂ ਕਰਨੀ।
ਹਾਂ ਤੇ ਕੱਢੋ।
ਚੱਲ ਪਹਿਲਾਂ start.
ਚੀਟਿੰਗ ਕਰੋ ਨਾ।
Rock paper scissor, rock paper scissor, rock paper scissor.
ਇਹ ਕੀ ਸਿੱਧੇ ਖੇਡੋ ਪਰੇ।
ਮੇਰੀ ਵਾਰੀ।
ਸੀਜ਼ਰ ਸੀਜ਼ਰ ਨਹੀਂ ਕਰੀ ਦੇ ਬਾਹਰੇ, ਖੇਡ ਖੇਡ ਕੇ ਪਰੇ ਹੋ। ਚਲੋ।
ਪਤਾ ਨਹੀਂ ਨਾ ਭਲਾ।
ਮੈਨੂੰ ਵੀ
ਵਾਰੀ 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 ਵਾਰੀ।
ਪਾ ਭਾਬੀ ਜੀ ਚੱਕਿਓ।
ਕੀ
ਇਹ ਮੈਂ ਉਹ ਦੇ ਦੀ ਆ ਵੀ ਤੂੰ ਕੀ ਕੀ ਐ ਨਾ ਮੂਵੀ ਦੇ ਚੱਕਰ ਚੱਕਰ ਭਾਬੀ ਚਾ।
ਮੇਰੀ ਵਾਰੀ।
ਫੜਦੇ ਨਹੀਂ, ਉਹ ਪੱਕਾ ਸਹੀ ਹੋ ਗਈ।
ਓਏ, ਦੋ ਦੋ ਥੋੜਾ ਕੱਢਣਾ, ਇੱਕ ਹੀ ਕੱਢਣਾ।
ਮੈਂ ਕੱਢੇ।
ਚਲੋ ਫੜ। ਉਹਨੇ ਸਾਰੇ ਕੱਢ ਦੇਣੇ ਨਾ।
Oh my God. ਮੇਰੀ ਸੀ ਯਾਰ।
ਤੂੰ ਧਿਆਨ ਥੱਲੇ ਪਿਆ।
ਚਲੋ।
ਮੇਰੀ ਵਾਰੀ ਹੈ ਨਾ।
ਯਾ।
ਇਹ ਤੇ ਕਵਰ ਪਾਉਂਦਾ ਕੋਈ?
ਆ ਚੁੱਕੋ।
ਯਾਰ ਡਿੱਗੀ।
ਕਵਰ ਕੋਈ ਪਾਉਂਦਾ ਇੱਥੇ?
ਯਾਰ ਡਿੱਗੀ।
ये क्या कर रहे हैं? शुक्ले कर रहे हैं, पता नहीं क्या बोल रहे हैं ये लोग। ਆਹ ਗੇਮ ਚ ਬਾਹਰ ਹੀ ਆ, ਇਹ ਸਹੀ ਹੈ। ਮੈਂ ਕਹਿੰਦਾ ਆਹ ਪਤਾ ਨਹੀਂ ਕੀ ਦਿਮਾਗ ਹਿੱਲੇ ਇਹਨਾਂ ਦੇ ਕਦੇ।
ਇਹ ਐਵੇਂ।
ਭਾਜੀ ਬਣਾ ਰਹੇ ਆ ਚਟਣੀ ਲਾਲ ਮਿਰਚਾਂ ਦੀ। ਕੋਈ ਵੀਡੀਓ ਦੇਖੀ ਸੀਗੀ ਕਿਤੇ ਰੈਸਿਪੀ ਦੀ, ਕੋਈ ਪਹਿਲਾਂ ਵੀ ਬਣਾਉਂਦੇ ਘਰ, ਅੱਜ ਕਹਿੰਦੇ ਤੁਹਾਨੂੰ ਬਣਾ ਕੇ ਖਵਾਉਣੀ ਆਪਾਂ, ਤੇ ਹੁਣ ਲੱਗੇ ਹੋਏ ਆ ਬਣਾਉਣ ਚਟਣੀ। ਦੇਖਦੇ ਹਾਂ ਕਿੱਦਾਂ ਦੀ ਬਣਾਉਂਦੇ ਆ। ਉੱਦਾਂ ਤਾਂ ਵਧੀਆ ਹੀ ਬਣਾਉਂਦੇ ਹੁੰਦੇ, ਅੱਜ ਵੀ ਵਧੀਆ ਹੀ ਬਣਾਉਂਗੇ।
ਆ ਜਾ ਲਾਗੇ।
ਆਰੇ ਤੁਸੀਂ ਤਾਂ ਬੈਠੇ ਥੱਕੇ ਨੇ।
ਉਹ ਮੈਂ ਸੇਬ ਖਾਣ ਲੱਗਾ ਯਾਰ।
ਹਾਂ।
ਕੱਟਿਆ?
ਕੱਟਿਆ ਬਰਾਬਰ ਹੁੰਦਾ।
ਅੱਛਾ ਅੱਛਾ, ਮਾਮੇ ਉਹਨਾਂ ਨੂੰ ਵੀ ਦੋ।
ਉੱਥੇ ਹੀ ਨਹੀਂ ਬੈਠੇ, ਉੱਥੇ ਤਾਂ ਗਏ ਉਧਰ।
ਹਾਂਜੀ, ਆਪਾਂ ਤੁਰ ਪਏ ਹਾਂ ਭਾਜੀ ਹੁਣਾਂ ਤੋਂ। ਹੁਣ ਆਪਾਂ ਲੱਗੇ ਹਾਂ ਪਵਾਉਣ ਪੈਟਰੋਲ, ਰਾਹ 'ਚ ਰੁਕੇ ਸੀਗੇ। ਹੁਣ ਜਾ ਰਹੇ ਹਾਂ ਵਾਪਸ ਆਪਾਂ ਘਰ।
ਆਪਾਂ ਆਏ ਆ ਜੈਕ ਨੂੰ ਘੁਮਾਉਣ। ਹੁਣੇ ਆਈ ਆ ਘਰ, ਹੁਣ ਮੈਂ ਆ ਗਿਆ ਨਾਲ ਹੀ ਕੱਪੜੇ ਚੇਂਜ ਕਰਕੇ ਜੈਕ ਨੂੰ ਘੁਮਾਉਣ। ਜੈਕ ਨੂੰ ਘੁਮਾ ਕੇ ਇਹਨੂੰ ਰੋਟੀ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਘਰ, ਟਾਈਮ ਕਾਫੀ ਹੋ ਗਿਆ ਸੀਗਾ। ਤਾਂ ਆਪਾਂ ਜੈਕ ਨੂੰ ਘੁਮਾ ਕੇ ਰੋਟੀ ਪਾ ਕੇ ਹੋ ਗਏ ਆ ਫ੍ਰੀ। ਹੁਣ ਆਪਾਂ ਲੱਗੇ ਆ ਸੌਣ। ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। ਅਗਲੇ ਬਲੌਗ ਵਿੱਚ ਮਿਲਾਂਗੇ। Okay, bye, take care, good night. ਅਗਲੇ ਬਲੌਗ ਵਿੱਚ ਮਿਲਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।